Punjab ਦੇ ਵਿੱਚ ਗਰਾਊਂਡ ਵਾਟਰ ਯਾਨੀ ਕਿ ਜ਼ਮੀਨੀ ਪਾਣੀ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ। ਸੈਂਟਰਲ ਗਰਾਊਂਡ ਵਾਟਰ ਬੋਰਡ ਦੇ ਤਾਜ਼ਾ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ Punjab ਦੇ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਮਾਪਦੰਡਾਂ ਤੋਂ ਜ਼ਿਆਦਾ ਪਾਈ ਗਈ ਹੈ। ਇਸ ਦੇ ਨਾਲ ਹੁਣ ਇਹ ਸਾਫ਼ ਹੋ ਗਿਆ ਹੈ ਕਿ ਸੋਲਾਂ ਜ਼ਿਲ੍ਹਿਆਂ ਦਾ ਪਾਣੀ ਬੇਹੱਦ ਜ਼ਹਿਰੀਲਾ ਹੈ ਤੇ ਪੀਣ ਯੋਗ ਨਹੀਂ ਹੈ। ਬੋਰਡ ਨੇ Punjab ਦੇ ਬਾਹਠ ਦਸ਼ਮਲਵ ਪੰਜਾਹ ਫੀਸਦ ਸੈਂਪਲਾਂ ਦੇ ਵਿੱਚ ਮਾਪਦੰਡ ਤੋਂ ਜ਼ਿਆਦਾ ਯੂਰੇਨੀਅਮ ਪਾਇਆ ਹੈ। ਸੈਂਟਰਲ ਗਰਾਊਂਡ ਵਾਟਰ ਬੋਰਡ ਦੇ ਮੁਤਾਬਕ ਯੂਰੇਨੀਅਮ ਦੀ ਮਾਤਰਾ ਤੀਹ ਪਾਰਟਸ ਪ੍ਰਤੀ ਬਿਲੀਅਨ ਹੋਵੇ ਤਾਂ ਅਜਿਹਾ ਪਾਣੀ ਪੀਣ ਲਾਇਕ ਮੰਨਿਆ ਜਾਂਦਾ ਹੈ, ਪਰ ਇਸ ਤੋਂ ਕਿਤੇ ਜ਼ਿਆਦਾ ਯੂਰੇਨੀਅਮ Punjab ਦੇ ਪਾਣੀਆਂ ਦੇ ਵਿੱਚ ਪਾਇਆ ਗਿਆ ਹੈ ਅਤੇ Punjab ਦਾ ਪਾਣੀ ਜਿਹੜਾ ਹੈ ਉਹ ਪੀਣ ਲਾਇਕ ਨਹੀਂ ਹੈ। ਸੋਲਾਂ ਜ਼ਿਲ੍ਹਿਆਂ ਦੇ ਵਿੱਚ ਅਜਿਹੇ ਯੂਰੇਨੀਅਮ ਦੇ ਮਾਪਦੰਡਾਂ ਤੋਂ ਜ਼ਿਆਦਾ ਵਾਲੇ ਸੈਂਪਲ ਪਾਏ ਗਏ ਨੇ। Punjab ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਪੀ ਪੀ ਬੀ ਤੱਕ ਯੂਰੇਨੀਅਮ ਪਾਇਆ ਗਿਆ। ਉੱਥੇ Punjab ਦੇ ਚਾਰ ਦਸ਼ਮਲਵ ਅੱਠ ਫੀਸਦੀ ਸੈਂਪਲਾਂ ਦੇ ਵਿੱਚ ਆਰਸੈਨਿਕ ਦੀ ਮਾਤਰਾ ਦਸ ਪੀ ਪੀ ਬੀ ਤੋਂ ਜ਼ਿਆਦਾ ਨਿਕਲੀ ਹੈ, ਜਦਕਿ ਡਬਲਿਊ ਐਚ ਓ ਦੇ ਹਿਸਾਬ ਦੇ ਨਾਲ ਦਸ ਪੀ ਪੀ ਬੀ ਤੋਂ ਜ਼ਿਆਦਾ ਜੇਕਰ ਆਰਸੈਨਿਕ ਦੀ ਮਾਤਰਾ ਹੋਵੇ ਤਾਂ ਸਿਹਤ ਲਈ ਇਸ ਨੂੰ ਹਾਨੀਕਾਰਕ ਸਮਝਿਆ ਜਾਂਦਾ ਹੈ। ਯੂਰੇਨੀਅਮ ਤੋਂ ਬਾਅਦ ਆਰਸੈਨਿਕ ਵੀ ਪਾਣੀ ਵਿੱਚ ਪਾਇਆ ਜਾਣ ਵਾਲਾ ਇੱਕ ਜ਼ਹਿਰੀਲਾ ਪਦਾਰਥ ਹੈ। ਮਾਹਰ ਇਸ ਨੂੰ ਚੁਣੌਤੀ ਮੰਨ ਰਹੇ ਨੇ। ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ Punjab ਦੇ ਤਰਨਤਾਰਨ, ਪਟਿਆਲਾ, ਸੰਗਰੂਰ, ਮੋਗਾ, ਮਾਨਸਾ, ਬਰਨਾਲਾ, ਲੁਧਿਆਣਾ, ਜਲੰਧਰ, ਕਪੂਰਥਲਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਅੰਮ੍ਰਿਤਸਰ ਅਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਦੇ ਵਿੱਚ ਯੂਰੇਨੀਅਮ ਦਾ ਪੱਧਰ ਬਹੁਤ ਵੱਧ ਦਰਜ ਕੀਤਾ ਗਿਆ। ਸੰਗਰੂਰ ਤੇ ਬਠਿੰਡਾ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਦੋ ਸੌ ਪੀ ਪੀ ਬੀ ਤੋਂ ਉੱਪਰ ਆਂਕੀ ਗਈ ਹੈ। ਗਰਾਊਂਡ ਵਾਟਰ ਕੁਆਲਿਟੀ ਚੈੱਕ ਕਰਨ ਦੇ ਲਈ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਪ੍ਰੀ ਮੌਨਸੂਨ, ਮਾਨਸੂਨ ਤੋਂ ਪਹਿਲਾਂ ਅਤੇ ਮਾਨਸੂਨ ਤੋਂ ਬਾਅਦ ਪੋਸਟ ਮਾਨਸੂਨ ਦੋਵਾਂ ਦੇ ਦੋ ਸੌ ਛਿਆਨਵੇਂ ਛਿਆਨਵੇਂ ਸੈਂਪਲ ਜਿਹੜੇ ਨੇ ਉਹ ਭਰੇ ਸਨ। ਪ੍ਰੀ ਮਾਨਸੂਨ ਦੇ ਇੱਕ ਸੌ ਸਤਵੰਜਾ ਸੈਂਪਲਾਂ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਤੀਹ ਪੀ ਪੀ ਬੀ ਤੋਂ ਵੱਧ ਨਿਕਲੀ ਹੈ, ਜੋ ਕਿ ਕੁਝ ਸੈਂਪਲਾਂ ਦੇ ਵਿੱਚ ਤਰਵੰਜਾ ਦਸ਼ਮਲਵ ਚਾਰ ਫੀਸਦੀ ਤੇ ਹੈ, ਤੇ ਪੋਸਟ ਮਾਨਸੂਨ ਦੇ ਵਿੱਚ ਇੱਕ ਸੌ ਪਚਾਸੀ ਸੈਂਪਲਾਂ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਤੀਹ ਪੀ ਬੀ ਤੋਂ ਉੱਪਰ ਨਿਕਲੀ ਹੈ, ਜੋ ਕਿ ਕੁੱਲ ਸੈਂਪਲਾਂ ਦਾ ਬਾਹਠ ਫੀਸਦ ਹੈ। ਯਾਨੀ ਕਿ Punjab ਦੇ ਵਿੱਚ ਇੱਕ ਵੱਡੀ ਮਾਤਰਾ ਦੇ ਵਿੱਚ ਯੂਰੇਨੀਅਮ ਅਤੇ ਆਰਸੈਨਿਕ Punjab ਦੇ ਜ਼ਮੀਨੀ ਪਾਣੀਆਂ ਦੇ ਵਿੱਚ ਪਾਇਆ ਗਿਆ ਤੇ ਇਸ ਦੀ ਫੀਸਦ ਹੈ ਜਿਹੜੀ ਉਹ ਪੰਜਾਹ ਪਰਸੈਂਟ ਤੋਂ ਉੱਪਰ ਹੈ, ਤੇ ਮਾਨਸੂਨ ਸੈਸ਼ਨ ਸੀਜ਼ਨ ਤੋਂ ਬਾਅਦ ਤਾਂ ਇਸ ਦੀ ਫੀਸਦ ਕੁਝ ਸੈਂਪਲਾਂ ਦੇ ਵਿੱਚ ਬਾਹਠ ਪਰਸੈਂਟ ਤੋਂ ਉੱਪਰ ਰਹੀ ਹੈ। ਸੋ ਪੂਰੇ ਦੇਸ਼ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੂਰੇ ਦੇਸ਼ ਨਾਲੋਂ Punjab ਦੀ ਸਥਿਤੀ ਬੇਹੱਦ ਗੰਭੀਰ ਮੰਨੀ ਜਾ ਰਹੀ ਹੈ। ਇਸ ਰਿਪੋਰਟ ਦੇ ਮੁਤਾਬਕ ਪ੍ਰੀ ਮਾਨਸੂਨ ਤੇ ਪੋਸਟ ਮਾਨਸੂਨ ਸੈਂਪਲਾਂ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਦੇਸ਼ ਵਿੱਚ ਸਭ ਤੋਂ ਵੱਧ Punjab ਦੇ ਵਿੱਚ ਨਿਕਲੀ ਹੈ। ਪੋਸਟ ਮਾਨਸੂਨ ਸੈਂਪਲਾਂ ਦੇ ਆਧਾਰ ਤੇ Punjab ਦੇ ਵਿੱਚ ਬਾਹਠ ਦਸ਼ਮਲਵ ਪੰਜ ਫੀਸਦ ਸੈਂਪਲ ਫੇਲ ਹੋਏ ਨੇ। ਦੂਜੇ ਨੰਬਰ ਤੇ ਹਰਿਆਣਾ ਹੈ, ਜਿੱਥੇ ਤੇਈ ਦਸ਼ਮਲਵ ਪਝੱਤਰ ਫੀਸਦ ਸੈਂਪਲ ਜਿਹੜੇ ਨੇ ਯੂਰੇਨੀਅਮ ਉਹਨਾਂ ਦੇ ਵਿੱਚ ਵੱਧ ਪਾਇਆ ਗਿਆ। ਪ੍ਰੀ ਮਾਨਸੂਨ ਵਿੱਚ Punjab ਦੇ ਵਿੱਚ ਤਰਵੰਜਾ ਦਸ਼ਮਲਵ ਜ਼ੀਰੋ ਚਾਰ ਫੀਸਦ ਸੈਂਪਲਾਂ ਦੇ ਵਿੱਚ ਯੂਰੇਨੀਅਮ ਵੱਧ ਪਾਇਆ ਗਿਆ, ਜਦਕਿ ਦੂਜੇ ਨੰਬਰ ਤੇ ਹਰਿਆਣਾ ਹੈ, ਉੱਥੇ ਹੀ ਪੰਦਰਾਂ ਫੀਸਦ ਸੈਂਪਲਾਂ ਦੇ ਵਿੱਚ ਯੂਰੇਨੀਅਮ ਹਰਿਆਣਾ ਦੇ ਵਿੱਚ ਵੀ ਮਿਆਰ ਤੋਂ ਵੱਧ ਪਾਇਆ ਗਿਆ। ਸੋ ਭਾਵ ਇਹ ਹੈ ਕਿ Punjab ਦੇ ਵਿੱਚ ਹਾਲਾਤ ਬੇਹੱਦ ਚਿੰਤਾਜਨਕ ਨੇ ਅਤੇ Punjab ਦੇ ਜ਼ਮੀਨਾਂ ਦਾ ਪਾਣੀ ਹੈ ਜਿਹੜਾ ਉਹ ਗੰਧਲਾ ਹੋ ਚੁੱਕਾ ਹੈ। ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਪੈਦਾ ਕਰਨ ਦੀ ਸੰਭਾਵਨਾ ਇਹਨਾਂ ਪਾਣੀਆਂ ਦੇ ਨਾਲ ਬਣੀ ਹੋਈ ਹੈ। ਸੋ Punjab ਦੇ ਵੱਡੇ ਪੱਧਰ ਤੇ ਯੂਰੇਨੀਅਮ ਤੇ ਆਰਸੈਨਿਕ Punjab ਦੇ ਜ਼ਮੀਨੀ ਪਾਣੀਆਂ ਦੇ ਵਿੱਚ ਪਾਇਆ ਗਿਆ, ਜੋ ਕਿ ਸਿਹਤ ਦੇ ਲਈ ਬੇਹੱਦ ਹਾਨੀਕਾਰਕ ਨੇ, ਤੇ ਹਰਿਆਣਾ ਦੇ ਪਾਣੀਆਂ ਦੇ ਵਿੱਚ ਵੀ ਇਹ ਖਤਰਨਾਕ ਪਦਾਰਥ ਨੇ ਜਿਹੜੇ ਜ਼ਮੀਨੀ ਪਾਣੀਆਂ ਦੇ ਵਿੱਚ ਪਾਏ ਗਏ ਨੇ। ਕਿਤੇ ਨਾ ਕਿਤੇ ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਇਹ ਰਿਪੋਰਟ Punjab ਦੇ ਲਈ ਚਿੰਤਾ ਪੈਦਾ ਕਰਦੀ ਹੈ ਤੇ ਜਲਦ ਹੀ ਸਰਕਾਰ ਨੂੰ, ਸੂਬਾ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਇਸ ਸੰਬੰਧ ਦੇ ਵਿੱਚ ਐਕਸ਼ਨ ਲੈਣ ਦੀ ਜ਼ਰੂਰਤ ਹੈ।